ਮੇਰਾ ਨਾ ਹੈਪੀ ਹੈ ਜੀ ਮੈਂ ਸਮਾਈਲਿੰਗ ਲਈ ਫਤਕੜ ਚੂੜੀਆਂ ਰੋੜਦਾ ਰਹਿਣ ਵਾਲਾ 12 ਤਰੀਕ ਰਾਤ ਨੂੰ ਮੇਰਾ ਬੇਟਾ ਆ ਰਿਹਾ ਸੀ ਜੀ ਕੰਮ ਤੋਂ ਸਲੂਨ ਦਾ ਕੰਮ ਕਰਦਾ ਹੈ ਪਿੱਛੋਂ ਤਿੰਨ ਤੋਂ ਚਾਰ ਬੰਦੇ ਆਏ ਨੇ ਜਿਹਦੇ ਲੱਕ 'ਚ ਗੋਲੀਆਂ ਮਾਰੀਆਂ ਉਹਦੇ ਬਾਅਦ 'ਚ ਜਦੋਂ ਉਹਨੂੰ ਵੇਖਿਆ ਗਿਆ ਤੇ ਉਹਦੇ ਫੇਰ ਚੈੱਕ ਕਰਕੇ ਫੇਰ ਸਿਰ 'ਚ ਗੋਲੀ ਮਾਰੀ ਗਈ ਹੈ 6 ਗੋਲੀਆਂ ਮਾਰੀਆਂ ਗਈਆਂ ਜੀ ਉਹਨੂੰ ਅੱਜ 6 ਦਿਨ ਹੋ ਗਏ ਨੇ ਸਾਨੂੰ ਕੋਈ ਇਨਸਾਫ ਵਾਲੇ ਪਾਸੇ ਕੋਈ ਵੀ ਬੰਦਾ ਨਹੀਂ ਦੇ ਰਿਹਾ ਜੀ ਕਿਸੇ ਕੋਈ ਵੱਡੇ ਅਫਸਰ ਦਾ ਫੋਨ ਨਹੀਂ ਆਇਆ ਕੋਈ ਪੁਲਿਸ ਇੰਸਪੈਕਟਰ ਦਾ ਫੋਨ ਨਹੀਂ ਆਇਆ ਕੋਈ ਸਾਨੂੰ ਦੱਸਿਆ ਨਹੀਂ ਜਾ ਰਿਹਾ ਵੀ ਕੀ ਕਿਥੋਂ ਤੱਕ ਕਿੱਧਰ ਦੀ ਇਨਕੁਆਇਰੀ ਕਿੱਧਰ ਗਈ ਹੈ ਨੇ ਗਈਆਂ ਜੀ ਉਹ ਵੀ ਦਿੱਤੀ ਪੁਲਿਸ ਨੂੰ ਇਸੀ ਦਿਨ ਚ ਕਿੰਨੇ ਟੋਟਲ ਜਾਣੇ ਤੇ ਹੁਣ ਤੱਕ ਕੋਈ ਸਦੀ ਕੀ ਕਾਰਵਾਈ ਹੈ ਵੇਖੋ ਜੀ ਮੈਂ ਤਿੰਨ ਤੋਂ ਚਾਰ ਬੰਦੇ ਦੱਸਿਆ ਉਹਨਾਂ ਨੇ ਉਹਨਾਂ ਨੇ ਇੱਕ ਦੇ ਬੰਦੇ ਦੇ ਪਰਚਾ ਕੀਤਾ ਦੋ ਤਿੰਨ ਬਾਰ ਖੜੇ ਸੀ ਸੱਤ ਜਾਣਿਆਂ ਦਾ ਇਹ ਕੰਮ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਉਹਦੀ ਰੈਕੀ ਕੀਤੀ ਗਈ ਹੈ ਡੇਢ ਮਿੰਟ ਪਹਿਲਾਂ ਆਏ ਨੇ ਮਾਰਨ ਵਾਲੇ ਮੇਰਾ ਬੇਟਾ ਡੇਢ ਮਿੰਟ ਬਾਅਦ ਆਇਆ ਦੋ ਤਿੰਨ ਮਿੰਟ ਜੀ ਇਹ ਕੰਮ ਕਰਕੇ ਚਲੇ ਗਏ ਨੇ ਪਹਿਲਾਂ ਪਲਾ ਲੈ ਲੇਗੀ ਜੀ ਸਾਡਾ ਜਿਹੜਾ ਪੁਰਾਣਾ ਘਰ ਹੈਗਾ ਨਵੀਂ ਬਾਦੀ ਸੀ ਉੱਥੇ 2018 ਦੇ ਵਿੱਚ ਲੜਾਈ ਹੋਈ ਸੀ ਪੋਚਾ ਗੈਗਣਾ ਉਦੋਂ ਵੀ ਸਾਡਾ ਇੱਕ ਬੱਚਾ ਮਾਰ ਦਿੱਤਾ ਸੀ ਇਹਨਾਂ ਨੇ ਤੇ ਉਦੋਂ ਵੀ ਉਹ ਬੰਦੇ ਖੜੇਗੇ ਸੀ ਅੱਜ ਵੀ 302 ਚੱਲਦ ਰਿਹਾ ਉਹਦੇ ਚ ਕੁਛ ਬੰਦੇ ਜਿਹੜੇ ਜਮਾਨਤੇ ਬਾਹਰ ਆਏ ਨੇ ਉਹ ਇਹਨੂੰ 8-10 ਦਿਨ ਤੋਂ ਧਮਕੀਆਂ ਮਿਲ ਰਹੀਆਂ ਸੀ ਮੇਰੇ ਬੇਟੇ ਨੂੰ ਵੀ ਤੈਨੂੰ ਮਾਰ ਦੇਣਾ ਤੇ 12 ਤਰੀਕ ਰਾਤ ਨੂੰ ਇਹ ਕੰਮ ਕਰ ਗਏ ਨੇ ਜਦੋਂ ਧਮਕੀਆਂ ਆਈਆਂ ਸੀ ਕੰਪਲੇਂਟ ਕੀਤੀ ਸੀ ਪੁਲਿਸ ਨੂੰ ਕੰਪਲੇਂਟ ਸਰ ਅਸੀਂ ਕਰਨੀ ਸੀ ਅਜੇ ਪਹਿਲਾਂ ਹੀ ਇਹ ਕੰਮ ਹੋ ਗਿਆ ਇਹਨਾਂ ਬਾਅਦ ਚ ਗੱਲਬਾਤ ਹੋਈ ਵੀ ਇੱਕ ਜਾਨੇ ਤੇ ਤੁਸੀਂ ਬਾਈ ਨੇ ਪੁਲਿਸ ਅਧਿਕਾਰੀ ਕੋਈ ਆਇਆ ਨਹੀਂ ਸਾਡੇ ਘਰ ਉਦੋਂ 6 ਦਿਨ ਹੋ ਗਏ ਅਜ ਤੂੰ ਮਿਲਣ ਦੀ ਕੋਸ਼ਿਸ਼ ਕੀਤੀ ਹੋਵੇ ਸਰ ਮੈਂ ਉਸ ਦਿਨ ਦਾ ਹੀ ਕਾਰਜਕ੍ਰਮ ਚ ਲੱਗਾ ਜੀ ਮੈਂ ਗਿਆਈ ਮੈਂ ਮੰਗਮਨ ਸਾਹਿਬ ਦੀ ਗਾਦੇ ਪੁਲਿਸ ਕੁਸ਼ਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਨੂੰ ਇਨਸਾਫ ਦਿੱਤਾ ਜਾਵੇ ਮੇਰਾ ਜਵਾਨ ਬੱਚਾ ਹੈ 22 ਸਾਲ ਦਾ ਤੇ ਬਹੁਤ ਬੁਰੀ ਤਰ੍ਹਾਂ ਮਾਰਿਆ ਪੁਲਿਸ ਸਾਡਾ ਸਾਥ ਦਿੰਦੀ ਤਾਂ ਸਾਥ ਦਿੰਦੀ ਵੀ ਹੈ ਪਰ ਮੈਨੂੰ ਨਹੀਂ ਪਤਾ ਇਹੋ ਜਿਹਾ ਸਾਥ ਦਿੰਦੀ ਵੀ ਹੈ ਅਜੇ ਤੱਕ ਕੋਈ ਰਿਸਪੌਂਸ ਹੀ ਨਹੀਂ ਮਿਲਿਆ ਮੈਨੂੰ ਮੌਕੇ ਤੇ ਪੁਲਿਸ ਆਈ ਬਾਅਦ ਚ ਪੁਲਿਸ ਆਈ ਨਹੀਂ ਬਾਅਦ ਚ ਪੁਲਿਸ ਨੇ ਮੈਨੂੰ ਪੁੱਛਿਆ ਤੱਕ ਨਹੀਂ ਹੈ ਬੰਦਾ ਰਾਤ ਨੂੰ ਫੜ ਦੇ ਦਿੰਦੇ ਨੇ ਛੜ ਦੇ ਦਿੰਦੇ ਹੋ ਸਾਫ ਦੀ ਮੰਗ ਹੈ ਜੀ ਸਾਡੀ ਬਹੁਤ ਵਧੀਆ ਗਲੌਣੀ ਹੈ ਪੈਕ ਗਲੌਣੀ ਹੈ ਕਦੀ ਇਹ ਵਰਦਾਤ ਹੋਈ ਨਹੀਂ ਹੈ ਇਹ ਫਸਟ ਟਾਈਮ ਇਹ ਵਰਦਾਤ ਹੋਈ ਉਦੋਂ ਦੇ ਲੋਕ ਬਹੁਤ ਡਰੇ ਪਏ ਨੇ ਇਥੋਂ ਨੂੰ ਦਾ ਕੰਮ ਕਰਦਾ ਸੀ ਉਮਰ ਕੀ ਸੀ 24-25 ਸਾਲ ਦੀ ਉਮਰ ਸੀ ਸਚਿਤ ਮੈਰਾ 올 ਇੰਡੀਆ ਹਿੰਦੂ ਸੰਗਰਸ਼ ਕਮੇਟੀ ਦਾ ਰਾਸ਼ਟਰੀ ਅਧਿਕਾਰੀ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਗਈ ਹੈ ਜਿਹੜਾ ਮੁੱਖ ਮੁੱਦਾ ਹੈ ਲਵ ਪ੍ਰੀ ਸਿੰਘ ਜੋ ਇੱਕ ਨੌਜਵਾਨ ਲੜਕਾ ਸੀ ਮਿਹਨਤੀ ਸੀ ਤੇ ਇੱਕ ਸਲੂਨ ਦੇ ਵਿੱਚ ਕਾਰਜ ਕਰਦਾ ਸੀ ਉਹਦੇ ਕਈ ਸਾਲਾਂ ਤੋਂ ਜਿਸਾ ਪਰਿਵਾਰ ਨੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਹੈ ਕਿ ਇੱਕ ਰੰジਸ਼ ਚੱਲੀ ਆ ਰਹੀ ਸੀ ਪਰਿਵਾਰ ਨੂੰ ਸ਼ੰਕਾ ਹੈ ਕਿ ਇਸ ਕਤਲ ਦੇ ਪਿੱਛੇ ਕੋਈ ਸਾਜ਼ਿਸ਼ ਕਰਤਾ ਆਗੇ ਨੇ ਲੇਕਿਨ ਜਿਹੜੇ ਇਲਾਕੇ ਦੇ ਇਸ ਏਰੀਏ ਦੇ ਐਸਐਚਓ ਨੇ ਉਹਨਾਂ ਲਈ ਜਿਹੜਾ ਏਰੀਆ ਜਿਹਨੇ ਵੀ ਲੋਕ ਆਂਦੇ ਨੇ ਉਹ ਸਾਰੇ ਉਹਨਾਂ ਦਾ ਪਰਿਵਾਰ ਆ ਉਹ ਇੱਕ ਅੱਛੇ ਐਸਐਚਓ ਵੀ ਨੇ ਲੇਕਿਨ ਪਰਿਵਾਰ ਦੀ ਉਹਨਾਂ ਦੇ ਨਾਲ ਨਾਰਾਜ਼ਗੀ ਹੈ ਤੇ ਹੋਣੀ ਵੀ ਚਾਹੀਦੀ ਆ ਕਿਉਂਕਿ ਇਕੋ ਦਾ ਜਵਾਨ ਪੁੱਤਰ ਚਲਾ ਗਿਆ ਨਾ ਹੀ ਐਸਐਚਓ ਨੇ ਨਾ ਹੀ ਐਸਪੀ ਹੈੱਡਕੁਆਟਰ ਨੇ ਨਾ ਹੀ ਅਮਰਸੋਦ ਦੇ ਪੁਲਿਸ ਕਮਿਸ਼ਨਰ ਨੇ ਇੱਥੇ ਆਣਾ ਇਹਨਾਂ ਕੋਲ ਆ ਕੇ ਦੁੱਖ ਵਿਅਕਤ ਕਰਨਾ ਨਾ ਹੀ ਕਿਸੇ ਮੰਤਰੀ ਨੇ ਇੱਥੇ ਆ ਕੇ ਦੁੱਖ ਵਿਅਕਤ ਕੀਤਾ ਕਿ ਐਡੀ ਵੱਡੀ ਘਟਨਾ ਹੋ ਗਈ ਹੈ ਇੱਕ ਘਰ ਦਾ ਜੀ ਚਲਾ ਗਿਆ ਤੇ ਉਹ ਅੱਜ 4-6 ਦਿਨ ਹੋ ਗਏ ਆ ਕੋਈ ਦੋਸ਼ੀ ਨਹੀਂ ਫੜਿਆ ਗਿਆ ਇਹਨਾਂ ਨੇ 4 ਬੰਦਿਆਂ ਦੇ ਜਿਹੜੇ ਨਾਂ ਹੈ ਜਿਹੜੇ ਉੱਥੋਂ ਦਿੱਤੇ ਜਿਹੜੇ ਸੀਸੀਟੀਵੀ 'ਚ ਆਏ ਨੇ ਲੇਕਿਨ ਹੁਣ ਪਤਾ ਲੱਗ ਰਿਹਾ ਕਿ ਇੱਥੇ ਕੋਲ ਇੱਕ ਨੁੱਕਰ ਤੇ ਹਾਤਾ ਸੀ ਉੱਥੇ ਵੀ ਚਾਰ ਬੰਦੇ ਸੀ ਇਹ ਜਿਹੜੀ ਕਤਲ ਕੀਤਾ ਗਿਆ ਇਹ ਲਾਕ ਡਾਕ ਨਾ ਕੀਤਾ ਗਿਆ ਇਹਦੇ ਪਿੱਛੇ ਕੌਣ ਸਾਜ਼ਿਸ਼ ਕਰਤਾ ਨੇ ਪਰਿਵਾਰ ਦਾ ਸਵਾਲ ਹੈ ਕਿ ਕੌਣ ਸਾਜ਼ਿਸ਼ ਕਰਤਾ ਨੇ ਕਿਉਂਕਿ ਇਹਨਾਂ ਦੇ ਬੇਟੇ ਨੂੰ 10-12 ਦਿਨ ਤੋਂ ਮਾਰਨ ਦੀ ਧਮਕੀਆਂ ਆ ਰਹੀਆਂ ਸੀ لیکن ایلنا نے ਇਹਨਾਂ ਕੋ ਸਿਰਫ اے پنسلو ایلنا نے جا کے دسیا نہیں جے دے کارن اج ਇਹਨਾਂ ਦਾ ਜਿਹੜਾ ਘਰ ਦਾ ਜਿਹੜਾ جی ਇਹਨਾਂ ਦੇ ਵਿੱਚ ਨਹੀਂ ਹੈਗਾ اگر ਪੁਲਸ ਪ੍ਰਸ਼ਾਸਨ ਨੇ 24 ਘੰਟੇ ਦੇ ਅੰਦਰ ਇਹ ਦੋਸ਼ੀਆਂ ਨੂੰ ਨਾ ਫੜਿਆ ਤੇ ਅਸੀਂ ਭੰਡਾਰੀ ਪੁਲ ਤੇ ਚੱਕਾ ਜਾਮ ਕਰਾਂਗੇ ਇਸ ਪਰਿਵਾਰ ਨੂੰ ਇਨਸਾਫ ਦਿਆ ਕੇ ਰਵਾਂਗੇ ਉਸ ਪ੍ਰਸ਼ਾਸਨ ਐ ਭੁੱਲ ਜਾਵੇ ਕਿ ਵੀ ਉਹ ਗੋਲੀਆਂ ਦੇ ਕੇ ਤੇ ਸਾ ਇਸ ਪਰਿਵਾਰ ਨੂੰ ਜਾਂ ਸਾਨੂੰ ਸੰਤੁਸ਼ਟ ਕਰ ਦਾਂਗੇ ਇੱਕ ਸੀਸੀਟੀਵੀ ਫੁਟੇਜ ਪੁਲਸ ਪ੍ਰਸ਼ਾਸਨ ਗਿਆ ਜੀ ਇਹ ਕਢਾ ਰਹੇ ਆ ਪਿਤਾ ਜੀ ਨੇ ਲਵਪ੍ਰੀਤ ਦੇ ਪਿਤਾ ਜੀ ਨੇ ਕਈ ਜਿਹੜੇ ਮੋਤਵੀਰ ਲੋਕਾਂ ਨੇ ਐਸਐਚਓ ਸਾਹਿਬ ਨਾਲ ਕੰਟੈਕਟ ਕੀਤਾ ਐਸਐਚਓ ਸਾਹਿਬ ਤੇ ਵੈਸੇ ਬਹੁਤ ਵਧੀਆ ਬੰਦੇ ਨੇ ਲੇਕਿਨ ਉਹਨਾਂ ਦਾ ਜਵਾਬ ਕੀ ਸੀ ਕਿ ਵੀ ਮੈਂ ਕੋਰਟ 'ਚ ਆ ਬੰਦਾ ਸਾਰਾ ਦਿਨ ਹੀ ਕੋਰਟ 'ਚ ਰਹਿੰਦਾ 6 ਦਿਨ 'ਚ ਪਰਿਵਾਰ ਨੂੰ ਆ ਕੇ ਕੁਝ ਹੋਰ ਜਾਣਕਾਰੀਆਂ ਲਈਤੀਆਂ ਜਾ ਸਕਦੀਆਂ ਸੀ ਲੇਕਿਨ ਉਹ ਇੱਥੇ ਨਹੀਂ ਆਏ ਇਹ ਬਹੁਤ ਵੱਡੀ ਐਦੇ ਚ ਉਹਨਾਂ ਦੀ ਜਿਦ ਕਾਰਗੁਜ਼ਾਰੀ ਹੈ ਚੰਗੀ ਨਹੀਂ ਹੈ ਜਿਹਦੇ ਕਾਰਨ ਇਹ ਸ਼ਕਤੀਦਾਰੀ ਦੇ ਕੇਸ ਹੈ ਪਰਿਵਾਰ ਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਪੁਲਸ ਜਿਰੀ ਹੈ ਦੋਛੀਆਂ ਨਹੀਂ ਮਤ ਕਰ ਰਹੀ ਹੈ ਤੇ ਮੇਰੀ ਅਮਸੇ ਦੇ ਪੁਲਸ ਕਮਿਸ਼ਨਰ ਸਾਹਿਬ ਤੋਂ ਬੇਨਤੀ ਹੈ ਕਿ ਉਹ ਇੱਕ ਅੱਛੇ ਜ਼ਿੰਮੇਵਾਰ ਪੁਲਸ ਅਫਸਰ ਨੇ ਤੇ ਮੇਰੀ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਇਸ ਪਰਿਵਾਰ ਨੂੰ ਇਨਸਾਫ ਦੁਆਨਾ ਉਹਨਾਂ ਦਾ ਦਾਇਤਵ ਹੈ ਤੇ ਅਗਰ ਸਾਨੂੰ 24 ਘੰਟੇ ਦੇ ਅੰਦਰ ਇਨਸਾਫ ਨਹੀਂ ਮਿਲਦਾ ਤੇ ਅਸੀਂ ਭੰਡਾਰੀ ਪੁਲ ਤੇ ਚੱਕਾ ਜਾਮ ਕਰਾਂਗੇ ਤੇ ਫਿਰ ਅਗਰ ਸਾਨੂੰ ਫੇਰ ਵੀ ਇਨਸਾਫ ਨਹੀਂ ਮਿਲਿਆ ਇਹਦੀ ਰੂਪਰੇਖਾ ਤਿਆਰ ਕੀਤੀ ਜਾਏਗੀ ਪਰਿਵਾਰ ਨੂੰ ਇਨਸਾਫ ਦਿਲਾਇਆ ਜਾਏਗਾ ਇੱਕ ਘਰ ਦਾ ਜੀ ਗਿਆ ਤੇ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਸਾਜ਼ਿਸ਼ ਕਰਤਾ ਪਿੱਛੇ ਰਹਿ ਕੇ ਇਹੋ ਜੇ ਕੰਮ ਕਰਦੇ ਨੇ ਤੇ ਉਹ ਅਗਰ ਇਸ ਤਰ੍ਹਾਂ ਕੱਲ ਨੂੰ ਹੋਰ ਵੀ ਕਿਸੇ ਦਾ ਘਰ ਦਾ ਕੋਈ ਜੀ ਜਾ ਸਕਦਾ ਐ ਇਸ ਲਈ ਮੇਰੀ ਅਮਰਪੁਤ ਕਮਿਸ਼ਨਰ ਨੂੰ ਡੀਜੀਪੀ ਸਾਹਿਬ ਨੂੰ ਤੇ ਡੀਜੀਪੀ ਲਾਅ ਐਂਡ ਆਰਡਰ ਨੂੰ ਤੇ ਅੰਮ੍ਰਿਤਸਰ ਦੇ ਡੀਸੀਪੀ ਲਾਅ ਐਂਡ ਆਰਡਰ ਨੂੰ ਹੱਥ ਜੋੜ ਕੇ ਬੇਨਤੀ ਐ ਤੇ ਅੰਮ੍ਰਿਤਸਰ ਦੇ ਜਿਹੜੇ ਮੈਜਿਸਟ੍ਰੇਟ ਨੂੰ ਵੀ ਕਿ ਵੀ ਐਫਜੀਐਮ ਨੂੰ ਵੀ ਕਿ ਬੇਨਤੀ ਐ ਕਿ ਅੰਮ੍ਰਿਤਸਰ ਦੇ ਲਾਅ ਐਂਡ ਆਰਡਰ ਨੂੰ ਠੀਕ ਰੱਖਣ ਲਈ ਅਸੀਂ 24 ਘੰਟੇ ਦਾ ਆਪਜੀ ਦੇ ਅੱਗੇ ਇੱਕ ਟਾਈਮ ਦੇ ਰਹੇ ਆ ਕਿਉਂਕਿ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਅਗਰ ਇਨਸਾਫ ਨਾ ਮਿਲਿਆ ਤੇ ਅਸੀਂ ਪੰਡਾਰੀ ਪੁਲ ਤੇ ਚੱਕਾ ਜਾਮ ਕਰਾਂਗੇ ਜਿਹੜੇ ਆ ਗਏ ਉਹਨਾਂ ਦੀ ਗਲਾ ਵੀ ਕਾਰਵਾਈ ਬੰਦ ਕਰੋਗੇ ਦੇਖੋ ਜੀ ਉਸ ਐ ਤੇ ਆਪਾਂ ਐਸਐਚਓ ਸਾਫ ਨਾਲ ਜਾ ਕੇ ਗੱਲ ਕਰਾਂਗੇ ਕਿ ਵੀ ਆ 6 ਦਿਨ ਹੋਏ ਆ ਇਹ ਤੁਹਾਡਾ ਪਰਿਵਾਰ ਹੈ ਤੁਸੀਂ ਇਸ ਇਲਾਕੇ ਦੇ ਐਸਐਚਓ ਤੇ ਇਹ ਤੁਹਾਡਾ ਪਰਿਵਾਰ ਹੈ ਖੁਦ ਤੁਸੀਂ 6 ਦਿਨ ਹੋ ਗਿਆ ਦਾ ਕੋਲ ਆਣਾ ਨਹੀਂ ਚੰਗਾ ਸਮਝਿਆ ਐਸਪੀ ਹੈੱਡਕੁਆਟਰ ਮੈਡਮ ਦੇ ਕੋਲ ਕੇਸ ਹੈ ਉਹ ਆਪਣੇ ਸ਼ਹਿਰ ਦੇ ਮਾਲਕ ਹੈ ਉਹਨਾਂ ਦੇ ਲਈ ਵੀ ਉਹਨਾਂ ਦਾ ਪਰਿਵਾਰ ਹੈ ਉਹ ਇਹਨਾਂ ਦੇ ਕੋਲ ਆ ਕੇ ਮੁਨਾਸਿਬ ਨਹੀਂ ਸਮਝਿਆ ਕਿ ਇਹਨਾਂ ਨੂੰ ਆ ਕੇ ਪੁੱਛੋ ਕਿ ਵੀ ਤੁਹਾਨੂੰ ਉਹਨਾਂ ਦੇ ਬੰਦਿਆਂ ਤੇ ਕਿਉਂ ਸ਼ੱਕ ਹੈ ਕਿਹੜੇ-ਕਿਹੜੇ ਬੰਦਿਆਂ ਤੇ ਸ਼ੱਕ ਹੈ ਕਿਉਂ ਸ਼ੱਕ ਹੈ ਉਹ ਤਸਵੀਰ ਜਿਹੜੀ ਸਾਰੀ ਉਜਾਦਰ ਕਰੋ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਪਰਿਵਾਰ ਨੂੰ ਐਕਚੁਅਲੀ ਜਿਹੜੇ ਚਾਰਜਿਸ ਕਰਤਾ ਕੋਰੇ ਕਤਲ ਕਿੰਨੇ ਕੀਤਾ ਉਸ ਜਿਹੜੇ ਜਿਹੜੇ ਲੜਕੇ ਲਾਗ ਦਾਗ ਜਿਹੜੇ ਇਹਨਾਂ ਇਨਸਾਨ ਤੋਂ ਜਿਹੜਾ ਉਹਨਾਂ ਦੀ ਚੱਲ ਰਹੀ ਹੈ ਪਿੱਛੇ ਵੀ ਇਹਦਾ ਦਾ ਇੱਕ ਬੰਦਾ ਮਾਰਿਆ ਤੇ ਉਹ ਉਹਦਾ ਤੇ ਅਗਰ ਇਲਜ਼ਾਮ ਲਗਾ ਰਹੇ ਹੈ ਇਲਜ਼ਾਮ ਉਹਨਾਂ ਦੇ ਵੱਲੋਂ ਕਿ ਉਹ ਦੋਚੀ ਨੇ ਇਲਜ਼ਾਮ ਨਹੀਂ ਇਹ ਪਰਿਵਾਰ ਵੱਲੋਂ ਦੋਚੀ ਰਹੋ ਉਹ ਲੋਗ ਲੇਕਿਨ ਦੋਚੀ ਨੇ ਪੁੱਛਣੇ ਦਸਣਾ ਹੈ ਪੁਲਸ ਆ ਕੇ ਮੈਨੂੰ ਕਲੀਅਰਿਫਿਕੇਸ਼ਨ ਕਰੇ ਨਾ ਉਹ ਫੂਡਵਾ ਤੱਕ ਨਹੀਂ ਸੀ ਸੀਸੀਟੀਵੀ ਦੀ ਫੁਟੇਜ ਨਿਕਲ ਆਉਂਦੀ ਹੈ ਪੱਤਰਕਾਰ ਸਾਹਿਬ ਸੀਸੀਟੀਵੀ ਦੀ ਪੁਲਸ ਕੋ ਫੂਟਵਾ ਹੈ ਪਰਿਵਾਦ ਨੂੰ ਦਖਲ ਕਿ ਇਹ ਦੋਸ਼ੀ ਸੀ ਕਾਰਨ ਕਿ ਸਮੇਂ ਤੇ ਤੁਸੀਂ ਕਹਿ ਰਹੇ ਲਗਾਤਾਰ ਕਹਿ ਵੀ ਬੰਦੇ ਵੀ ਦੱਸਦੇ ਸਭ ਕੁਝ ਦੱਸਦਾ ਦੱਸਣ ਦੇ باوجود ਵੀ ਉਹਨਾਂ ਨੇ ਇੱਕ ਜਾਨੇ ਦੇਸ ਪਰ ਇੱਕ ਬਾਕੀਆਂ ਦਾ ਦੇਖੋ ਜੀ ਇਹ ਪ੍ਰਸ਼ਨ ਚਿੰਨ ਹੈ ਕਿ ਵੀ ਜਿਹੜੇ ਬੰਦੇ ਪੁਲਸ ਨੇ ਅੱਜ ਤੱਕ ਸਿਰਫ ਇੱਕ ਬੰਦੇ ਨੂੰ ਬਾਕੀ ਬੰਦਿਆਂ ਦੇ ਬਾਰੇ ਕੁਝ ਪੁਲਸ ਨੇ ਉਜਾਗਰ ਹੀ ਨਹੀਂ ਕੀਤਾ ਇਹ ਪ੍ਰਚਲਿਤ ਜਾਂਦੇ ਵਿੱਚ ਸੁਆਲ ਹੈ ਮੇਰੀ ਕਮਿਸ਼ਨਰ ਸਾਹਿਬ ਤੋਂ ਬੇਨਤੀ ਹੈ ਇਹਦੀ ਜਿਹੜੀ ਇਨਕੁਆਰੀ ਹੈ ਕਿਸੇ ਡੀਜੀਪੀ ਸਾਹਿਬ ਨੂੰ ਆਪਾਂ ਜਾ ਕੇ ਮਿਲਾਂਗੇ ਉਹਨਾਂ ਨੂੰ ਇੱਕ ਮੰਗ ਪੱਤਰ ਦਵਾਂਗੇ ਕਿ ਇਹਦੀ ਜਿਹੜੀ ਕੇਸ ਦੀ ਇਨਕੁਆਰੀ ਹੈ ਕਿ ਕਿਸੇ ਆਈਐਸ ਅਫਸਰ ਤੋਂ ਕਰਾਈ ਜਾਵੇ ਜਿਹੜਾ ਇਲਾਕਾ ਦਾ ਐਸਐਚਓ ਸਾਹਿਬ ਹੈ ਪਰਿਵਾਰ ਨਹੀਂ ਸੰਤੁਸ਼ਟ ਹੈ ਇਹ ਕੇਸ ਸੀਏ ਸਟਾਫ ਨੂੰ ਦਿੱਤਾ ਜਾਵੇ ਇਹ ਇਨਕੁਆਰੀ ਨਾਲ ਆਈਐਸ ਅਫਸਰ ਤੋਂ ਕਰਾਈ ਸਰ ਕਿਹੜੀ ਜਥੇਬੰਦੀ ਨਾਲ ਜਾਏਗੀ ਤੇ ਪਰਿਵਾਰ ਸਰ 올 ਇੰਡੀਆ ਹਿੰਦੂ ਸੰਗਰਸ਼ ਕਮੇਟੀ ਅਮਰਸਰ ਦੀ ਸਾਰੀ ਹਿੰਦੂ ਜਥੇਬੰਦੀਆਂ ਇਸ ਪਰਿਵਾਰ ਦੇ ਨਾਲ ਖਲੋਤੀਆਂ ਨੇ ਮੈਂ ਰਜਤ ਮਦਾਨ 올 ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਜਨਰਲ ਸੈਕਟਰੀ ਮੇਰੇ ਨਾਲ ਲਵ ਦੇ ਪਿਤਾ ਜੀ ਤੇ ਸਾਡੇ ਰਾਸ਼ਟਰੀ ਦੇਖ ਸਚਨ ਮਹਾਰਾਜੀ ਬੈਠੇ ਨੇ ਪ੍ਰਧਾਨ ਜੀ ਉਹਨਾਂ ਨੇ ਤੁਹਾਨੂੰ ਉਹ ਸਭ ਕੁਝ ਦੱਸ ਹੀ ਦਿੱਤਾ ਵਾ ਮੈਂ ਜ਼ਿਆਦਾ ਟਾਈਮ ਨਾ ਲਵਾਂਗਾ ਕਿ ਅਸੀਂ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਹਰ ਟਾਈਮ ਨਾਲ ਆ ਮੈਂ ਅਮਰਸਰ ਦੇ ਸ਼ਹਿਰ ਦੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਵਾਂ ਵੀ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਜਿਵੇਂ ਕਿ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ 24 ਘੰਟੇ ਦਾ ਟਾਈਮ ਦਿੰਨੇ ਆ ਅਗਰ 24 ਘੰਟੇ ਦੇ ਵਿੱਚ ਇਹ ਕਾਰਵਾਈ ਨਹੀਂ ਹੁੰਦੀ ਦੋਸ਼ੀ ਸਾਬਿਤ ਜੋ ਦੋਸ਼ੀ ਨਹੀਂ ਫੜੇ ਜਾਂਦੇ ਤੇ ਅਸੀਂ ਭੰਡਾਰੀਪੁਰ ਜਾਮ ਕਰਾਂਗੇ ਸਾਡੇ ਨਾਲ ਸ਼ਹਿਰ ਦੀਆਂ ਸਮੂਹ ਹਿੰਦੂ ਜੱਥੇਬੰਦੀਆਂ ਨਾਲ ਉੱਥੇ ਤਰਨੇ ਤੇ ਬੈਣਗੇ